Hello friends, welcome back friends. ਆਓ ਫਿਰ ਇੱਕ ਔਰ ਸਟਾਈਲਿਸ਼ ਬੁਣਤੀ ਸਿੱਖੀਏ, ਡਿਜ਼ਾਈਨ ਸਿੱਖੀਏ। ਬਹੁਤ ਸੋਹਣਾ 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 ਡਿਜ਼ਾਈਨ ਪਾਈਏ। ਇਹ ਵੀ ਦੋ ਦੋ ਕੁੰਡਿਆਂ ਦਾ ਹੀ ਆਲਮੋਸਟ ਹੈ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇਹ ਕੁੰਡਾ ਲੈ ਲਿਆ, ਇਹਨੂੰ ਅਸੀਂ ਸਿੱਧਾ ਬੁਣ ਲਿਆ ਜਾਂ ਅਸੀਂ ਖਾਲੀ ਚੱਕ ਲਿਆ, ਜਿੱਦਾਂ ਤੁਹਾਨੂੰ ਹੈਬਿਟ ਆ ਤੁਸੀਂ ਕਰ ਸਕਦੇ ਆ। ਅਗਲੇ ਦੋ ਕੁੰਡੇ ਜਿਹੜੇ ਆ ਇਹ ਅਸੀਂ ਉਲਟੇ ਬਣਾਉਣੇ ਆ। ਇਹ ਅਸੀਂ ਬਣਾ ਲਏ ਜੀ ਉਲਟੇ, ਇਹ ਹੋ ਗਿਆ। ਉਸ ਤੋਂ ਬਾਅਦ ਅਸੀਂ ਧਾਗਾ ਇਸੇ ਸਾਈਡ ਤੇ ਰੱਖਣਾ, ਆਪਣੀ ਸਾਈਡ ਤੇ ਧਾਗਾ ਰੱਖਣਾ ਔਰ ਇਹ ਜਿਹੜੇ ਦੋ ਕੁੰਡੇ, ਅਗਲੇ ਦੋ ਕੁੰਡੇ, ਉਹਨਾਂ ਦੇ ਵਿੱਚੋਂ ਅਸੀਂ ਕੁੰਡਾ ਲੈਣਾ, ਇਦਾਂ ਇਦਾਂ ਸਿਲਾਈ ਲੈਣੀ, ਕੁੰਡਾ ਨਹੀਂ ਸਿਲਾਈ ਲੈਣੀ, ਔਰ ਇਹਨੂੰ ਅਸੀਂ ਇਦਾਂ ਸਿੱਧਾ ਬੁਣ ਲੈਣਾ। ਇਹਨੂੰ ਥੋੜਾ ਜਿਹਾ ਲੂਜ਼ ਰੱਖ ਲੈਣਾ, ਇਦਾਂ ਕਰ ਲਿਆ ਸੀ। ਔਰ ਧਾਗਾ ਫੇਰ ਅੱਗੇ ਕਰ ਲੈਣਾ ਔਰ ਇਹ ਜਿਹੜੇ ਦੋ ਕੁੰਡੇ ਆ, ਇਹੀ ਜਿਹੜੇ ਜਿਨ੍ਹਾਂ ਦੇ ਵਿੱਚੋਂ ਅਸੀਂ ਲਿਆ ਸੀ, ਇਹਨੂੰ ਅਸੀਂ ਪਿੱਛੋਂ ਸਿੱਧਾ ਬੁਣ ਲੈਣਾ ਇਸ ਤਰੀਕੇ ਨਾਲ। ਇਹਦੇ ਬਣ ਗਏ ਚਾਰ ਕੁੰਡੇ। ਹੁਣ ਅਸੀਂ ਅਗਲਾ ਕੁੰਡੇ ਜਿਹੜੇ ਦੋ ਆ ਉਹ ਅਸੀਂ ਉਲਟੇ ਲੈ ਲੈਣੇ। ਇਹ ਅਸੀਂ ਉਲਟੇ ਲੈ ਲਏ, ਧਾਗਾ ਇਸੇ ਸਾਈਡ ਤੇ ਰੱਖਣਾ ਔਰ ਫਿਰ ਵਿੱਚੋਂ ਦੀ ਕਰਕੇ ਇਹਨੂੰ ਅਸੀਂ ਇਦਾਂ ਲੂਜ਼ ਥੋੜਾ ਬੁਣ ਲੈਣਾ। ਫਿਰ ਧਾਗਾ ਇਧਰਲੀ ਸਾਈਡ ਲੈ ਆਣਾ ਆਪਣੀ ਸਾਈਡ ਤੇ ਔਰ ਇਹਨਾਂ ਨੂੰ ਅਸੀਂ ਸਿੱਧਾ ਬੁਣਨਾ। ਇੱਥੇ ਵੀ ਇੱਕ ਲੂਪ ਬਣ ਗਿਆ, ਇੱਕ ਪਿੱਛੇ ਲੂਪ ਬਣ ਗਿਆ। ਇਹ ਬਣ ਗਏ ਸਾਡੇ ਚਾਰ ਕੁੰਡੇ। ਫਿਰ ਅਸੀਂ ਦੋ ਕੁੰਡੇ ਸਿੱਧੇ, ਉਹ ਸੌਰੀ ਪੁੱਠੇ, ਦੋ ਪੁੱਠੇ, ਔਰ ਇਹਨਾਂ ਨੂੰ ਬੁਣਨਾ ਐਦਾਂ ਕਰਕੇ ਵਿੱਚੋਂ ਕੱਢਣਾ, ਇਸ ਤਰੀਕੇ ਨਾਲ ਸਿੱਧਾ ਬੁਣਨਾ, ਧਾਗਾ ਅੱਗੇ ਕਰਨਾ, ਇਹਨਾਂ ਦੋਨਾਂ ਨੂੰ ਇਧਰੋਂ ਐਦਾਂ ਪਿੱਛੋਂ ਅਸੀਂ ਸਿੱਧਾ ਬੁਣ ਲੈਣਾ। ਅਗਲੇ ਦੋ ਕੁੰਡੇ ਫੇਰ ਪੁੱਠੇ, ਇਹ ਦੋ ਕੁੰਡੇ ਪੁੱਠੇ, ਧਾਗਾ ਇਸੇ ਸਾਈਡ ਤੇ, ਇਹਦੇ ਵਿੱਚੋਂ ਦੀ ਇਸ ਤਰੀਕੇ ਨਾਲ ਅਸੀਂ ਕੁੰਡਾ ਵਿੱਚੋਂ ਦੀ ਲੈਣਾ, ਤਾਂ ਸਿਲਾਈ ਲੈਣੀ ਔਰ ਇਹਨੂੰ ਸਿੱਧਾ ਬੁਣ ਲੈਣਾ, ਲੂਜ਼ ਥੋੜਾ ਰੱਖ ਲੈਣਾ, ਧਾਗਾ ਅੱਗੇ ਕਰਨਾ, ਇਹਨਾਂ ਦੋਨਾਂ ਦਾ ਫਿਰ ਇੱਕ ਬਣਾ ਦੇਣਾ। ਐਦਾਂ ਐਦਾਂ ਕਰਕੇ ਅਸੀਂ ਪਾਣੇ ਆ। ਦੇਖੋ ਡਿਜ਼ਾਈਨ ਕਿੱਦਾਂ ਬਣਦਾ, ਬਹੁਤ ਸੋਹਣਾ ਡਿਜ਼ਾਈਨ ਲੱਗਦਾ ਹੈ। ਆ ਮੈਂ ਅੱਜ ਕਰੀਮ ਕਲਰ ਤੇ ਬਣਾ ਰਹੀ ਹਾਂ। ਇਹ ਦੇਖੋ, ਉਹ ਸੌਰੀ, ਇਹ ਧਾਗਾ ਫੇਰ ਇੱਧਰ ਇਹਦੇ ਵਿੱਚੋਂ ਦੀ ਲੈਣਾ, ਇੱਥੇ ਗਲਤੀ ਲੱਗ ਸਕਦੀ ਆ ਵਿੱਚ ਨਾ। ਧਾਗਾ ਫੇਰ ਅੱਗੇ ਕਰਨਾ, ਇਹਨੂੰ ਅਸੀਂ ਫੇਰ ਪਿੱਛੋਂ ਦੀ ਲੈਣਾ। ਇਹ ਸਾਡਾ ਬਣ ਗਿਆ ਜੀ, ਜੋਟਾ ਲਗਾਤਾ ਸੀ। ਫੇਰ ਦੋ ਹੋ ਗਏ ਸਾਡੇ। ਦੋ ਤੋਂ ਬਾਅਦ ਅਸੀਂ ਧਾਗਾ ਇੱਧਰ ਹੀ ਰੱਖਣਾ, ਵਿੱਚੋਂ ਦੀ ਫੇਰ ਅਸੀਂ ਕੁੰਡਾ ਲੈਣਾ, ਜਿਹਨੂੰ ਕਿ ਅਸੀਂ ਥੋੜਾ ਲੂਜ਼ ਰੱਖ ਲੈਣਾ, ਧਾਗਾ ਅੱਗੇ ਲਿਆਣਾ ਔਰ ਇਹਨੂੰ ਅਸੀਂ ਫੇਰ ਸਿੱਧਾ ਬੁਣ ਲੈਣਾ। ਅਗਲੇ ਦੋ ਕੁੰਡੇ, ਸੋ ਦੋ ਦੋ ਕੁੰਡਿਆਂ ਦਾ ਹੀ ਇਹ ਡਿਜ਼ਾਈਨ ਜਿਹੜਾ ਆ ਉਹ ਬਣ ਜਾਂਦਾ, ਕਿਉਂਕਿ ਸਾਰਾ ਕੁਝ ਮੈਂ ਬਿਗਨਰਸ ਲਈ, ਸਟਾਰਟਿੰਗ ਲਈ, ਉਹ ਵੈਸੇ ਵੀ ਬਹੁਤ ਸੋਹਣੀਆਂ ਲੱਗਦੇ ਆ ਡਿਜ਼ਾਈਨ ਇਹ। ਇਹ ਦੋ ਪੁੱਠੇ ਹੋ ਗਏ, ਇਹਦੇ ਵਿੱਚੋਂ ਦੀ ਕੱਢਿਆ ਸੀ, ਇਹ ਅਸੀਂ ਲੈ ਗਏ, ਧਾਗਾ ਅੱਗੇ ਕੀਤਾ, ਇਹਨਾਂ ਦੋਨਾਂ ਨੂੰ ਅਸੀਂ ਫੇਰ ਇੱਕ ਬਣਾਤਾ। ਫੇਰ ਆ ਗਏ ਅਸੀਂ, ਇਹ ਦੋ ਪੁੱਠੇ ਆ ਗਏ ਸਾਡੇ। ਇੱਥੇ ਅਸੀਂ ਨਹੀਂ ਬਣਾਉਂਦੇ ਐਂਡ 'ਚ, ਹੈ ਨਾ, ਤਾਂ ਇਹ ਜਿਹੜੇ ਆ ਅਸੀਂ ਦੋਨੋਂ ਜਸਟ ਸਿੱਧੇ ਬੁਣ ਲੈਂਦੇ ਆ, ਜਾਂ ਅਸੀਂ ਦੋਨਾਂ ਦਾ ਇੱਕ ਕਰ ਦਿੰਦੇ ਆ ਜੀ। ਹੁਣ ਅਸੀਂ ਆ ਗਏ ਦੂਸਰੀ ਸਿਲਾਈ। ਦੂਸਰੀ ਸਿਲਾਈ ਮਤਲਬ ਪੁੱਠੀ ਸਾਈਡ ਤੋਂ, ਪੁੱਠੀ ਸਾਈਡ ਤੋਂ ਇਹ ਜਿਹੜਾ ਕੁੰਡਾ ਸਾਡਾ ਸੀਗਾ ਇਹ ਸਿੱਧਾ ਆਇਆ ਸੀਗਾ, ਦੋ ਲਾਸਟ ਵਾਲਾ ਐਜ ਵਾਲਾ, ਉਹਨੂੰ ਅਸੀਂ ਇੱਦਾਂ ਹੀ ਪੁੱਠਾ ਬੁਣ ਲਿਆ। ਤੁਸੀਂ ਚੁੱਕ ਵੀ ਸਕਦੇ ਆ। ਜਿਹੜੇ ਦੋ ਕੁੰਡੇ ਪੁੱਠੇ ਲਏ ਸੀਗੇ ਉਹ ਅਸੀਂ ਇੱਥੇ ਹੁਣ ਸਿੱਧੇ ਲੈ ਲੈਣੇ ਆ, ਠੀਕ ਹੈ ਜੀ। ਫਿਰ ਧਾਗਾ ਅੱਗੇ ਕਰ ਲੈਣਾ। ਇਹ ਜਿਹੜੇ ਚਾਰ ਸਾਡੇ ਬਣੇ ਸੀਗੇ, ਲੇਕਿਨ ਹੈ ਸਾਡੇ ਇੱਥੇ ਦੋ ਸੀਗੇ, ਇਹਨਾਂ ਨੂੰ ਅਸੀਂ ਦੋ ਦਾ ਇੱਕ ਬਣਾ ਦੇਣਾ, ਅਗਲੇ ਦੋ ਦਾ ਵੀ ਲੂਪ ਵਾਲਿਆਂ ਦਾ ਇੱਕ ਬਣਾ ਦੇਣਾ। ਧਾਗਾ ਪਿੱਛੇ ਕਰਕੇ ਇਹ ਦੋ ਸਿੱਧੇ, ਦੋ ਦਾ ਫਿਰ ਅਸੀਂ ਇੱਦਾਂ ਹੀ ਜੋਟਾ ਕਰ ਦੇਣਾ, ਦੋ ਦਾ ਇੱਕ, ਦੋ ਦਾ ਇੱਕ, ਇਹ ਆ ਗਏ, ਇਹ ਦੋ ਸਿੱਧੇ ਆ ਗਏ ਸਾਡੇ। ਬਹੁਤ ਹੀ ਸੌਖਾ, ਬਹੁਤ ਹੀ ਸਿੰਪਲ ਡਿਜ਼ਾਈਨ ਜਿਹੜਾ ਫਟਾਫਟ ਬਣਨ ਵਾਲਾ, ਸਿੱਧਾ ਪੁੱਠਾ ਸਿੱਧਾ ਪੁੱਠਾ ਬੁਣਦੇ ਹੀ ਇਹ ਬਣ ਜਾਣਾ। ਇਹ ਦੇਖੋ, ਦੋ ਸਿੱਧੇ, ਦੋ ਸਿੱਧੇ, ਦੋ ਪੁੱਠੇ, ਪਰ ਉਹ ਦੋ ਦਾ ਇੱਕ ਬਣਾ ਕੇ ਲੈ ਕੇ ਜਾਣਾ ਹੈ। ਦੋ ਪੁੱਠੇ, ਦੋ ਸਿੱਧੇ। ਇਹ ਦੇਖੋ, ਇਹ ਫੇਰ ਆ ਗਏ ਸਾਡੇ ਦੋ ਸਿੱਧੇ, ਉਹੀ ਚੱਲਦਾ ਪਿਆ। ਇਹ ਆ ਗਏ ਜੀ। ਅਸੀਂ ਇਹ ਸਾਰੀ ਸਿਲਾਈ ਜਿਹੜੀ ਆ ਇਸੇ ਤਰੀਕੇ ਨਾਲ ਪਾਣੀ ਆ। ਬਹੁਤ ਹੀ ਜ਼ਿਆਦਾ ਸਿੰਪਲ ਡਿਜ਼ਾਈਨ ਜਿਹੜਾ ਇਹ ਬਣਦਾ ਹੈ ਔਰ ਸੋਹਣਾ ਬਹੁਤ ਲੱਗਦਾ ਹੈ। ਇਹ ਦੇਖੋ, ਇਹ ਆ ਗਏ, ਇਹ ਦੋ ਸਿੱਧੇ ਆ ਗਏ, ਇਹ ਦੋ ਪੁੱਠੇ ਆ ਗਏ, ਇਹ ਫਿਰ ਦੋ ਸਿੱਧੇ ਆ ਗਏ। ਲਾਸਟ ਵਾਲੇ ਜਿਹੜੇ ਸੀਗੇ ਐਜ ਵਾਲੇ ਨੂੰ ਅਸੀਂ ਪੁੱਠਾ ਬੁਣ ਲੈਂਦੇ ਹਾਂ। ਇਹ ਆ ਗਏ ਜੀ ਅਸੀਂ, ਇਹ ਆ ਗਏ ਜੀ ਅਸੀਂ ਤੀਸਰੀ ਸਿਲਾਈ, ਤੀਸਰੀ ਸਿਲਾਈ। ਇਹ ਦੇਖੋ ਜੀ, ਥੋੜਾ ਥੋੜਾ ਸਾਡਾ ਉੱਭਰਿਆ ਉੱਭਰਿਆ ਜਿਹਾ ਦਿਸਦਾ ਆ, ਲੇਕਿਨ ਅਜੇ ਪੂਰਾ ਨਹੀਂ ਦਿਸੂਗਾ। ਇਹ ਫਿਰ ਪਹਿਲਾ ਕੁੰਡਾ ਆ, ਪਹਿਲਾ ਕੁੰਡਾ ਮੈਂ ਬੁਣ ਲਿਆ, ਦੋ ਪੁੱਠੇ, ਧਾਗਾ ਇਸੇ ਸਾਈਡ ਤੇ, ਫਿਰ ਸੇਮ ਸਿਲਾਈ। ਇਹ ਦੋ ਜਿਹੜੇ ਸਿੱਧੇ ਸੀਗੇ ਇਹਨਾਂ ਦੇ ਵਿੱਚ ਅਸੀਂ ਵਿੱਚੋਂ ਦੀ ਲੈਣਾ ਔਰ ਇਹਨੂੰ ਥੋੜਾ ਲੂਜ਼ ਰੱਖਣਾ, ਧਾਗਾ ਅੱਗੇ ਕਰਨਾ, ਦੋ ਦਾ ਐਸੇ ਇੱਕ ਬਣਾਉਣਾ। ਇਹ ਦੇਖੋ, ਇਹ ਆ ਗਿਆ। ਫਿਰ ਆ ਗਏ ਅਸੀਂ ਦੋ ਉਲਟੇ, ਤੁਸੀਂ ਜ਼ਿਆਦਾ ਗੈਪ ਰੱਖਣਾ, ਜ਼ਿਆਦਾ ਗੈਪ ਰੱਖ ਸਕਦੇ ਆ, ਦੋ ਉਲਟੇ ਰੱਖਣੇ ਆ ਜਾਂ ਜ਼ਿਆਦਾ ਰੱਖਣੇ ਉਹ ਤੁਸੀਂ ਰੱਖ ਸਕਦੇ ਆ। ਧਾਗਾ ਇਸੇ ਸਾਈਡ ਤੇ ਰੱਖਣਾ, ਇਸ ਸਾਈਡ ਤੇ ਧਾਗਾ ਰੱਖਣਾ, ਫਿਰ ਸਾਨੂੰ ਇਹ ਯਾਦ ਰੱਖਣਾ ਪਏਗਾ, ਨਹੀਂ ਤਾਂ ਥੋੜਾ ਥੋੜਾ ਗਲਤ ਲੱਗ ਸਕਦਾ। ਦੂਸਰੀ ਵਾਰੀ ਵੀ ਧਾਗਾ ਅੱਗੇ ਕਰਨਾ, ਪਿੱਛਿਓਂ ਦੀ ਕੁੰਡਾ ਸਿੱਧਾ ਬੁਣਨਾ, ਫਿਰ ਲੈ ਆਓ ਜੀ ਅੱਗੇ ਦੋ ਪੁੱਠੇ, ਦੋ ਪੁੱਠੇ, ਧਾਗਾ ਇਸੇ ਸਾਈਡ ਤੇ, ਫਿਰ ਅਸੀਂ ਇਹਨੂੰ ਇੱਦਾਂ ਸਿੱਧਾ ਬੁਣਨਾ, ਫਿਰ ਇਹਨਾਂ ਦੋ ਦਾ ਸਿੱਧਾ ਬੁਣਨਾ, ਧਾਗਾ ਅੱਗੇ ਕਰ ਲੈਣਾ, ਦੋ ਲੂਪ ਇੱਥੇ ਬਣਨੇ ਆ। ਸੋ ਫਰੈਂਡਸ ਬਣਾਓ, ਬਣਾ ਕੇ ਕਮੈਂਟਸ ਪਲੀਜ਼ ਜ਼ਰੂਰ ਕਰੋ। ਅੱਛੀ ਅੱਛੀ ਚੀਜ਼ਾਂ ਸਿੱਖਣੀਆਂ, ਕਮੈਂਟਸ ਜ਼ਰੂਰ ਕਰੋ। ਕਮੈਂਟਸ ਨਹੀਂ ਤੁਸੀਂ ਕਰਦੇ, ਪਤਾ ਨਹੀਂ ਲੱਗਦਾ ਕੀ ਪਸੰਦ ਆਇਆ ਕੀ ਨਹੀਂ ਪਸੰਦ ਆਇਆ। ਇਹ ਦੇਖੋ ਇਸ ਤਰੀਕੇ ਨਾਲ ਅਸੀਂ ਪਾਣਾ, ਫਿਰ ਉਲਟੇ ਦੋ। ਬਹੁਤ ਹੀ ਸਿੰਪਲ ਡਿਜ਼ਾਈਨ ਹੈ ਇਹ। ਧਾਗਾ ਇਸੇ ਸਾਈਡ ਤੇ ਕਰਕੇ ਫਿਰ ਅਸੀਂ ਉਹਦੇ ਵਿੱਚੋਂ ਦੀ ਲੈਣਾ, ਧਾਗਾ ਅੱਗੇ ਕਰਨਾ ਔਰ ਪਿੱਛਿਓਂ ਦੀ ਇਹਨੂੰ ਦੋ ਦਾ ਇੱਕ ਬਣਾਉਣਾ, ਅੱਗੇ ਨਹੀਂ ਲੈ ਕੇ ਆਣਾ, ਪਿੱਛਿਓਂ ਦੀ ਬਣਾਉਣਾ। ਇਹ ਫਿਰ ਸਾਡੇ ਦੋ ਉਲਟੇ, ਧਾਗਾ ਅੱਗੇ, ਉਹੀ ਇੱਥੋਂ ਵਿੱਚੋਂ ਦੀ ਲੈ ਕੇ ਇਹ ਵਾਲੀ ਚੀਜ਼, ਧਾਗਾ ਫੇਰ ਅੱਗੇ, ਫਿਰ ਅਸੀਂ ਬਣਾਉਣਾ ਦੋ ਦਾ ਇੱਕ, ਦੋ ਪੁੱਠੇ, ਧਾਗਾ ਇਸੇ ਸਾਈਡ ਤੇ ਵਿੱਚੋਂ ਦੀ ਲੈ ਕੇ ਧਾਗਾ ਫੇਰ ਅੱਗੇ ਕਰਕੇ ਫਿਰ ਅਸੀਂ ਇਹਨੂੰ ਸਿੱਧਾ ਬੁਣ ਲੈਣਾ। ਆ ਦੋ ਜਿਹੜੇ ਲਾਸਟ ਸਾਡੇ ਬਚਦੇ ਆ ਪੁੱਠੇ ਔਰ ਐਜ ਐਜ ਸਟਿਚ ਐਸੇ ਬੁਣ ਲੈਣਾ। ਇਹ ਥੋੜਾ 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 ਬਣਿਆ ਜੇ, ਜ਼ਿਆਦਾ ਨਹੀਂ ਬਣਿਆ। ਪੁੱਠੀ ਸਿਲਾਈ ਫੇਰ ਸਾਰੀ ਅਸੀਂ ਉਸੇ ਤਰੀਕੇ ਨਾਲ ਲੈਣੀ ਹੈ। ਪੁੱਠੀ ਸਿਲਾਈ ਦੇ ਵਿੱਚ ਇਹ ਅਸੀਂ ਇਹ ਜਿਹੜਾ ਲਾਸਟ ਹੈਗਾ ਆ ਅਸੀਂ ਚੁੱਕ ਸਕਦੇ ਹਾਂ। ਇਹ ਦੇਖੋ, ਇਹ ਫਿਰ ਦੋ ਸਿੱਧੇ, ਅਗਲੇ ਦੋ ਪੁੱਠੇ, ਲੇਕਿਨ ਦੋ ਦਾ ਇਹ ਵਾਲਾ ਦੋ ਦਾ ਇੱਕ ਬਣਾ ਕੇ, ਇਹ ਦੇਖੋ ਇੱਕ, ਇਹ ਦੋ, ਫਿਰ ਦੋ ਸਿੱਧੇ, ਸੋ ਸਿੱਧੇ ਪੁੱਠੇ, ਬਸ ਸਿੱਧੇ, ਦੋ ਸਿੱਧੇ, ਦੋ ਪੁੱਠੇ। ਇਸੇ ਤਰੀਕੇ ਨਾਲ ਤੁਸੀਂ ਸਾਰਾ ਡਿਜ਼ਾਈਨ ਜਿਹੜਾ ਆ ਉਹ ਪਾਣਾ ਆ। ਕਿੱਦਾਂ ਬਣਦਾ, ਕੀ ਲੱਗਦਾ, ਮੈਂ ਤੁਹਾਨੂੰ ਥੋੜਾ ਬਣਾ ਕੇ ਦੱਸ ਦਿੰਦੀ ਹਾਂ, ਦਿਖਾਉਂਦੀ ਹਾਂ, ਫਿਰ ਪਤਾ ਲੱਗੇਗਾ। ਥੋੜ੍ਹੀਆਂ ਜਿਹੀਆਂ ਲਸਰਾਂ ਪੈਣਗੀਆਂ, ਮੋਟੀ ਮੋਟੀ ਲਸਰ ਆਉਂਦੀ ਆ ਇਹ, ਜਿੱਦਾਂ ਸੋਹਣਾ ਸੋਹਣਾ ਲੱਗਦਾ ਇਹ ਪਿਆ। ਇੱਦਾਂ ਬਣਾਓ। Light colour, dark colour, dark 'ਚ ਵੀ ਬਹੁਤ ਸੋਹਣਾ ਲੱਗਦਾ ਆ, ਜਿਹੜੇ ਮਰਜ਼ੀ ਕਲਰ 'ਚ ਤੁਸੀਂ ਬਣਾ ਸਕਦੇ ਹੋ। ਇਹ ਦੇਖੋ, ਇਹ ਬਣਦਾ ਪਿਆ, ਉਲਟਾ ਆ ਗਿਆ। ਇਹ ਦੋ ਸਿੱਧੇ ਆ ਗਏ ਸਾਡੇ।
ਹਾਂਜੀ, ਇਹ ਦੇਖੋ ਕਿੰਨਾ ਸੋਹਣਾ ਬਣਦਾ ਪਿਆ ਕਿਸੇ ਵੀ ਕਲਰ 'ਚ, ਬਹੁਤ ਪਿਆਰਾ ਡਿਜ਼ਾਈਨ ਹੈ। ਫਰੈਂਡਸ, ਤੁਸੀਂ ਬਣਾਓ, ਬਣਾ ਕੇ ਸ਼ੇਅਰ ਕਰੋ, ਸਭ ਨੂੰ ਸਿਖਾਓ। ਇਹ ਇੱਕ ਮੈਂਬਰ ਸਿਖਾ ਰਿਹਾ, ਤੁਸੀਂ ਵੀ ਸਭ ਨੂੰ ਸਿਖਾਓ ਤੇ ਦੱਸੋ ਕਿ ਕਿੱਦਾਂ ਦਾ ਬਣਿਆ ਤੁਹਾਡਾ, ਤੁਸੀਂ ਕਿਹੜੇ ਕਲਰ 'ਚ ਇਹ ਡਿਜ਼ਾਈਨ ਜਿਹੜਾ ਆ ਉਹ ਬਣਾਇਆ। ਬਹੁਤ ਪਿਆਰਾ ਡਿਜ਼ਾਈਨ, ਲਵਲੀ ਡਿਜ਼ਾਈਨ ਇਹ ਬਣਦਾ ਆ। ਫਰੈਂਡਸ, ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। Thank you so much for watching.